Shiromani Akali Dal ਦੀ ਸ਼ਿਕਾਇਤ ਤੇ ਚੋਣ ਕਮਿਸ਼ਨ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। DSP ਸੁਖਬੀਰ ਸਿੰਘ ਤੇ DSP ਜਗਜੀਤ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ, ਦੋ ਡੀਐਸਪੀਆਂ ਦੇ ਤਬਾਦਲੇ ਕੀਤੇ ਗਏ ਨੇ। ਅਕਾਲੀ ਦਲ ਦੇ ਆਗੂਆਂ ਅਤੇ ਵਰਕਰਾਂ ਨੂੰ ਤੰਗ ਕਰਨ ਤੇ ਪਰਚੇ ਪਾਉਣ ਦੇ ਇਲਜ਼ਾਮ ਨੇ। ਪਾਰਟੀ ਦੇ ਲੀਗਲ ਸੈੱਲ ਪ੍ਰਧਾਨ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਜਿਸ ਤੇ ਕਾਰਵਾਈ ਕੀਤੀ ਗਈ ਹੈ। ਸਾਡੇ ਨਾਲ ਅਰਸ਼ਦੀਪ ਕਲੇਰ ਸਾਹਿਬ ਫੋਨ ਲਾਈਨ ਤੇ ਜੁੜੇ ਨੇ। ਕਲੇਰ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਧੰਨਵਾਦ।
ਕਲੇਰ ਸਾਹਿਬ, ਸ਼ਿਕਾਇਤ ਕੀਤੀ ਸੀ, ਇੱਕ ਵਾਰ ਮਾਮਲਾ ਸਮਝਣਾ ਚਾਹਾਂਗੇ। ਪਰਚੇ ਪਾਏ ਜਾ ਰਹੇ ਸੀਗੇ, ਤੰਗ ਪਰੇਸ਼ਾਨ ਅਕਾਲੀ ਆਗੂਆਂ ਲੀਡਰਾਂ ਨੂੰ ਕੀਤਾ ਜਾ ਰਿਹਾ ਸੀ।
ਦੇਖੋ, aam aadmi party ਲੋਕਾਂ ਦੇ ਵਿੱਚ ਆਪਣੀ ਸ਼ਾਖ ਗਵਾ ਚੁੱਕੀ ਹੈ ਤੇ ਤਰਨ ਤਾਰਨ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਦੀ ਹਾਰ ਕੰਧ ਤੇ ਲਿਖੀ ਹੈ। ਇਸ ਤੋਂ ਬੁਖਲਾ ਕੇ ਗਵਰਨਮੈਂਟ ਮਸ਼ੀਨਰੀ ਦਾ ਉੱਥੇ ਦੱਬ ਕੇ ਮਿਸਯੂਜ਼ ਕੀਤਾ ਜਾ ਰਿਹਾ ਸੀ, ਜਿਹਦੀ ਸ਼ਿਕਾਇਤ ਮੈਂ 13 ਅਕਤੂਬਰ ਨੂੰ ਜਦੋਂ ਸਿਬਨ ਸੀ ਸਾਹਿਬ ਨੂੰ ਉਹਨਾਂ ਦੇ ਦਫ਼ਤਰ ਚੰਡੀਗੜ੍ਹ 'ਚ ਮਿਲਿਆ, ਮੈਂ ਰਿਟਨ ਵਿਦ ਪ੍ਰੂਫ ਦਿੱਤੀ ਸੀ ਕਿ ਜੀ ਦੋ DSP ਜਿਹੜੇ ਕਿ ਉੱਥੇ ਲੰਬਾ ਸਮਾਂ SHO ਲੱਗੇ ਰਹੇ ਨੇ ਔਰ ਹਰਮੀਤ ਸੰਧੂ MLA ਸੀ ਜਦੋਂ SHO ਲੱਗੇ ਰਹੇ ਨੇ, ਕੋਡ ਆਫ ਕੰਡਕਟ ਲੱਗਣ ਤੋਂ ਬਿਲਕੁਲ ਪਹਿਲਾਂ ਇਹਨਾਂ ਦੀ ਉੱਥੇ ਟਰਾਂਸਫਰ ਕਰਕੇ ਇਹਨਾਂ ਨੂੰ DSP ਦੁਬਾਰਾ ਲਗਾਇਆ ਗਿਆ, ਜਿਹੜੀ ਕਿ ਇਲੈਕਸ਼ਨ ਕੋਡ ਜਾਂ ਉਹਦੀ ਜਿਹੜੀ ਸਾਡਾ MCC ਉਹਦੀ ਵਾਇਲੇਸ਼ਨ ਹੈ ਤੇ ਇਹਨਾਂ ਨੂੰ ਬਦਲਿਆ ਜਾਏ।
ਜੀ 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 ਹੂੰ
ਔਰ ਇਹਦਾ ਸਿੱਧਾ ਸਿੱਧਾ ਪ੍ਰਭਾਵ ਇਹ ਸੀ ਕਿ ਇਹਨਾਂ ਨੇ ਧੱਕਾ ਕਰਨਾ, ਜੋ ਉਹਨਾਂ ਨੇ ਲੱਗਦੇ ਸਾਰ ਸ਼ੁਰੂ ਕੀਤਾ।
ਹੂੰ
24 ਨੂੰ ਜਦੋਂ ਦੁਬਾਰਾ ਮੈਂ electioncommission ਨੂੰ ਸ਼ਿਕਾਇਤ ਦਿੱਤੀ, ਮੈਂ ਵਿਦ ਪ੍ਰੂਫ ਦਿੱਤੀ ਕਿ ਕਿਸ ਤਰੀਕੇ ਉੱਥੇ ਗਲਤ ਪਰਚੇ, ਝੂਠੇ ਪਰਚੇ ਅਕਾਲੀ ਦਲ ਦੇ ਲੀਡਰਾਂ ਤੇ ਦਰਜ ਕੀਤੇ ਜਾ ਰਹੇ ਨੇ।
ਹੂੰ
ਜਿਹੜੇ ਸਾਡੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਦੇ ਖਿਲਾਫ ਪਰਚਾ।
ਹੂੰ ਜੀ
ਫਿਰ ਹੋਰ ਜਿਹੜਾ ਪਹਿਲਾਂ 751 ਦੇ ਨੋਟਿਸ ਹੁੰਦੇ ਸੀ, ਹੁਣ 126, 169 BNS ਦੇ ਵਿੱਚ ਅਕਾਲੀ ਦਲ ਦੇ ਮੋਤਬਰ ਪੰਚਾਂ ਸਰਪੰਚਾਂ ਨੂੰ ਨੋਟਿਸ ਭੇਜ ਭੇਜ ਕੇ ਕਿਸੇ ਨੂੰ ਕਹਿੰਦੇ ਆ ਕਿ 28 ਤਰੀਕ ਨੂੰ ਪੇਸ਼ ਹੋ ਜਾਓ, ਕਿਸੇ ਨੂੰ 30 ਤਰੀਕ ਨੂੰ ਪੇਸ਼ ਹੋ ਜਾਓ।
ਹੂੰ ਹੂੰ
ਇਸ ਤਰੀਕੇ ਦੇ ਨਾਲ ਜੋ ਉੱਥੇ ਪੁਲਿਸ ਵੱਲੋਂ ਕੀਤਾ ਜਾ ਰਿਹਾ ਸੀ, ਔਰ ਇਹ ਦੋ ਬੰਦੇ ਕਿਉਂਕਿ ਇਹ ਉੱਥੋਂ ਦੇ MLA ਦੇ ਖਾਸਮ ਖਾਸ ਸੀ, ਉਹਦੀ ਸ਼ਹਿ ਤੇ ਕਰ ਰਹੇ ਸੀ।
ਜੀ ਹੂੰ
ਸੋ ਮੈਂ ਧੰਨਵਾਦ ਕਰਦਾ electioncommission ਦਾ ਕਿ ਐਸੀਆਂ ਜਿਹੜੀਆਂ ਕਾਰਵਾਈਆਂ ਨੇ, ਇਹ ਜਿਹੜੀਆਂ ਸਾਡੀਆਂ ਕਨਸਟੀਟਿਊਸ਼ਨਲ ਇੰਸਟੀਟਿਊਸ਼ਨਸ electioncommission ਹੈ, ਇਹਨਾਂ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੋਰ ਵੀ ਵਧਾਉਂਦੀਆਂ ਨੇ। ਸੋ welcome step ਹੈ।
ਹੂੰ
ਨਾਲ ਹੀ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਧੱਕਾ 10 ਦਿਨਾਂ ਦਾ, ਇਹ 10 ਦਿਨ ਜਿਹੜਾ ਅਫਸਰ ਕੋਈ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰਦਾ, ਦੇਸ਼ ਸੰਵਿਧਾਨ ਨਾਲ ਚੱਲਦਾ, ਸਭ ਨੂੰ ਸੰਵਿਧਾਨ ਦੇ ਦਾਇਰੇ 'ਚ ਰਹਿਣਾ ਚਾਹੀਦਾ।
ਜੀ ਹੂੰ
ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾਊਗਾ, ਸੰਵਿਧਾਨ ਦੇ ਮੁਤਾਬਕ ਉਹਨੂੰ ਅਦਾਲਤ ਤੱਕ ਲੈ ਕੇ ਜਾਵਾਂਗੇ। ਪਰ ਇਹ ਜੇ ਸੋਚਦੇ ਨੇ ਕਿ ਧੱਕਾ ਕਰਕੇ ਚੋਣ ਜਿੱਤ ਲੈਣਗੇ, shiromaniakalidal ਡਟ ਕੇ ਇਹਨਾਂ ਦਾ ਸਾਹਮਣਾ ਕਰੇ।
ਹੂੰ ਹੂੰ ਤੇ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਜ਼ਿਮਨੀ ਚੋਣ ਨੂੰ ਕਿਵੇਂ ਦੇਖ ਰਿਹਾ ਹੈ?
ਦੇਖੋ, ਤਰਨ ਤਾਰਨ ਜ਼ਿਮਨੀ ਚੋਣ ਪੰਜਾਬ ਦੀ 2027 ਦੀ ਤਸਵੀਰ ਹੈ ਕਿ ਕਿਸ ਤਰੀਕੇ ਲੋਕ ਹੁਣ ਕਾਂਗਰਸ ਤੋਂ, aam aadmi party ਤੋਂ ਤੰਗ ਆ ਗਏ ਨੇ ਤੇ ਖੇਤਰੀ ਪਾਰਟੀ 'ਚ ਆਪਣਾ ਭਵਿੱਖ ਦੇਖਦੇ ਨੇ। ਲੋਕ ਸਮਝਦੇ ਨੇ ਕਿ ਅਗਰ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਣਾ, ਅਗਰ ਖੁਸ਼ਹਾਲੀ ਚਾਹੀਦੀ ਹੈ, ਖੇਡ ਕੱਪ ਚਾਹੀਦੇ ਨੇ, ਉਰੇ ਡਿਵੈਲਪਮੈਂਟ ਚਾਹੀਦੀ ਹੈ, ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੀਦੀ ਹੈ, ਰੋਜ਼ਗਾਰ ਚਾਹੀਦਾ ਹੈ, ਸੂਬੇ ਦੀ ਤਰੱਕੀ ਚਾਹੀਦੀ ਹੈ, ਤਾਂ ਇਹ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ, ਸ਼੍ਰੋਮਣੀ ਅਕਾਲੀ ਦਲ। ਸੋ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਆਪਣੀ ਖੇਤਰੀ ਪਾਰਟੀ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ ਔਰ ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਹੈ, ਉਹਦੇ ਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਵੱਡੀ ਜਿੱਤ ਦਰਜ ਕਰਨਗੇ, ਕਿਉਂਕਿ ਲੋਕ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਹੀ ਪੰਜਾਬ ਦਾ ਭਵਿੱਖ ਦੇਖਦੇ ਨੇ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ।
ਠੀਕ ਹੈ, ਸ਼ੁਕਰੀਆ ਕਲੇਰ ਸਾਹਿਬ ਤਮਾਮ ਜਾਣਕਾਰੀ ਦੇ ਲਈ, ਪ੍ਰਤੀਕਿਰਿਆ ਦੇਣ ਦੇ ਲਈ। ਤਾਂ ਵੱਡੀ ਕਾਰਵਾਈ ਚੋਣ ਕਮਿਸ਼ਨ ਦੇ ਵੱਲੋਂ ਕੀਤੀ ਗਈ ਹੈ। ਅਕਾਲੀ ਦਲ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਪਾਰਟੀ ਦੇ ਲੀਗਲ ਸੈੱਲ ਪ੍ਰਧਾਨ ਅਰਸ਼ਦੀਪ ਸਿੰਘ ਕਲੇਰ ਨੇ ਸ਼ਿਕਾਇਤ ਕੀਤੀ ਸੀ, ਜਿਸ ਦੇ ਆਧਾਰ ਤੇ ਕਾਰਵਾਈ ਕਰਦਿਆਂ ਦੋ ਡੀਐਸਪੀਆਂ ਦੇ ਤਬਾਦਲੇ ਕਰ ਦਿੱਤੇ ਗਏ ਨੇ।